ਦੇਖੋ ਜਿਹੜੀ ਪੰਜਾਬ ਵਿੱਚ ਬੜੀ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਹੀ ਹੈ ਨਹੀਂ ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ ਕੰਮ ਕਰਨ ਨੂੰ ਕੋਈ ਹੈ ਨਹੀਂ ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਮਾੜੀ ਹੈ ਕਿ ਜਿਹੜਾ ਚਾਹੇ ਉਹ ਲੁੱਟ ਲੈਂਦੇ ਹੈ ਜਿਹੜਾ ਹੁਣ ਆਰਡੀਐਕਸ ਨਾਲ ਜਿਹੜਾ ਤੁਸੀਂ ਬੰਬ ਬਲਾਸਟ ਹੋਇਆ ਹੈ ਆ ਕੰਪਲੀਟ ਫੇਲਿਅਰ ਇੰਟੈਲੀਜੈਂਸ ਦਾ ਕੰਪਲੀਟ ਫੇਲਿਅਰ ਪੰਜਾਬ ਪੁਲਿਸ ਦਾ ਹੈ ਨਾਲੇ ਹੁਣੀ ਤਾਂ ਕਹ ਰਹੇ ਕਹ ਰਹੇ ਸੀ ਅਖਬਾਰਾਂ ਚ ਟੀਵੀ ਤੇ ਰਿਆ ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮਗਰ ਲਾਇਆ ਆ ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ ਆ ਤਾਂ ਸਾਰੇ ਰਲੇ ਆ ਹੁਣ ਜੱਗੂ ਭਗਵਾਨਪੁਰੀਆ ਉਹਨੂੰ ਇਲੈਕਸ਼ਨ ਤਰਨਤਾਰ ਇਲੈਕਸ਼ਨ ਵਿੱਚ ਅਸਾਮ ਤੋਂ ਲੈ ਕੇ ਆਏ ਉਹਨੂੰ ਗੈਸਟ ਆਪਣਾ ਕੋਲੇ ਰੱਖਿਆ ਅਮਰਸਰ ਉਦੋਂ ਟੈਲੀਫੋਨ ਕਰਾਇਆ ਸਾਰਿਆਂ ਨੂੰ ਜਿਹੜਾ ਮੁੱਖ ਮੰਤਰੀ ਸਰਕਾਰ ਪਾਰਟੀ ਗੈਂਗਸਟਰ ਨੂੰ ਵਰਤਨ ਲੱਗ ਜੇ ਇਲੈਕਸ਼ਨ ਜਿੱਤਣ ਵਾਸਤੇ ਆਬਵੀਅਸਲੀ ਉਹ ਨਾ ਨਹੀਂ ਪੂਰੀ سپورਟ ਦੋਗੇ ਉਹਨਾਂ ਦੇ ਫਿਰ ਉਹ ਜੋ ਮਰਜ਼ੀ ਕਰ ਲੈਣ ਆ ਸਾਰਾ ਮਾਹੌਲ ਆ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ ਪੰਜਾਬ ਸਰਕਾਰ ਚਲਾ ਰਹੇ ਕ੍ਰਿਮੀਨਲ ਮਾਈਂਡਡ ਐਸ ਕਰਕੇ ਜਿੰਨੀ ਦੇ ਰਹਿਣ ਗਿਆ ਉਨੀ ਬਰਬਾਦੀ ਪੰਜਾਬ ਦੀ ਹੋਊਗੀ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਕ੍ਰਿਮੀਨਲਸ ਨੂੰ ਸਾਰਿਆਂ ਨੂੰ ਆ ਝਾੜੂ ਵਾਲੇ ਭਜਾਉਣਾ ਪੈਣਾ ਦੇਖੋ ਜਿਹੜੀ ਪੰਜਾਬ ਵਿੱਚ ਬੜੀ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਹੀ ਹੈ ਨਹੀਂ ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ ਕੰਮ ਕਰਨ ਨੂੰ ਕੋਈ ਹੈ ਨਹੀਂ ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਮਾੜੀ ਹੈ ਕਿ ਜਿਹੜਾ ਚਾਹੇ ਉਹਨ ਲੁੱਟ ਲੈਂਦੇ ਆ ਜਿਹੜਾ ਹੁਣ ਆਰਡੀਐਕਸ ਨਾਲ ਜਿਹੜਾ ਤੁਸੀਂ ਬੰਬ ਬਲਾਸਟ ਹੋਇਆ ਹੈ ਆ ਕੰਪਲੀਟ ਫੇਲਿਅਰ ਇੰਟੈਲੀਜੈਂਸ ਦਾ ਕੰਪਲੀਟ ਫੇਲਿਅਰ ਪੰਜਾਬ ਪੁਲਿਸ ਦਾ ਹੈ ਨਾਲੇ ਹੁਣ ਹੀ ਤਾਂ ਕਹ ਰਹੇ ਕਹ ਰਹੇ ਸੀ ਅਖਬਾਰਾਂ ਚ ਟੀਵੀ ਤੇ ਰਿਆ ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮਗਰ ਲਾਇਆ ਆ ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ ਆ ਤਾਂ ਸਾਰੇ ਰਲੇ ਆ ਹੁਣ ਜੱਗੂ ਭਗਵਾਨਪੁਰਿਆ ਉਹਨੂੰ ਇਲੈਕਸ਼ਨ ਤਰਨਤਾਰ ਇਲੈਕਸ਼ਨ ਵਿੱਚ ਅ ਅਸਾਮ ਤੋਂ ਲੈ ਕੇ ਆਏ ਉਹਨੂੰ ਗੈਸਟ ਆਪਣਾ ਰਕੋਲੇ ਰੱਖਿਆ ਅੰਮ੍ਰਿਤਸਰ ਉਦੋਂ ਟੈਲੀਫੋਨ ਕਰਾਇਆ ਸਾਰਿਆਂ ਨੂੰ ਜਿਹੜਾ ਮੁੱਖ ਮੰਤਰੀ ਸਰਕਾਰ ਪਾਰਟੀ ਗੈਂਗਸਟਰ ਨੂੰ ਵਰਤਨ ਲੱਗ ਜੇ ਲਕਸ਼ਣ ਜਿੱਤਣ ਵਾਸਤੇ ਆਬਵੀਅਸਲੀ ਉਹ ਨੋ ਨੀ ਪੂਰੀ ਰਿਪੋਰਟ ਦੋਗੇ ਉਹਨਾਂ ਦੇ ਫਿਰ ਉਹ ਜੋ ਮਰਜ਼ੀ ਕਰ ਲੈਣ ਆ ਸਾਰਾ ਮਾਹੌਲ ਆ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ ਪੰਜਾਬ ਸਰਕਾਰ ਚਲਾ ਰਹੇ ਕ੍ਰਿਮੀਨਲ ਮਾਈਂਡਡ ਐਸ ਕਰਕੇ ਜਿੰਨੀ ਦੇ ਰਹਿਣ ਗਿਆ ਉਨੀ ਬਰਬਾਦੀ ਪੰਜਾਬ ਦੀ ਹੋਊਗੀ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਇਨਾਂ ਕ੍ਰਿਮੀਨਲਸ ਨੂੰ ਸਾਰਿਆਂ ਨੂੰ ਆ ਝਾੜੂ ਵਾਲੇ ਨੂੰ ਭਜਾਉਣਾ ਪੈਣਾ ਦੇਖੋ ਜਿਹੜੀ ਪੰਜਾਬ ਵਿੱਚ ਬੜੀ ਦੁਖਦੀ ਗੱਲ ਹੈ ਕਿ ਪੰਜਾਬ ਸਰਕਾਰ ਹੀ ਹੈ ਨਹੀਂ ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ ਕੰਮ ਕਰਨ ਨੂੰ ਕੋਈ ਹੈ ਨਹੀਂ ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਮਾੜੀ ਹੈ ਕਿ ਜਿਹੜਾ ਚਾਹੇ ਉਹ ਲੁੱਟ ਲੈਂਦੇ ਹੈ ਜਿਹੜਾ ਹੁਣ ਆਰਡੀਐਕਸ ਨਾਲ ਜਿਹੜਾ ਤੁਸੀਂ ਬੰਬ ਬਲਾਸਟ ਹੋਇਆ ਹੈ ਆ ਕੰਪਲੀਟ ਫੇਲਿਅਰ ਇੰਟੈਲੀਜੈਂਸ ਦਾ ਕੰਪਲੀਟ ਫੇਲਿਅਰ ਪੰਜਾਬ ਪੁਲਿਸ ਦਾ ਹੈ ਨਾਲੇ ਹੁਣੀ ਤਾਂ ਕਹ ਰਹੇ ਕਹ ਰਹੇ ਸੀ ਅਖਬਾਰਾਂ ਚ ਟੀਵੀ ਤੇ ਰਿਆ ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮਗਰ ਲਾਇਆ ਆ ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ ਆ ਤਾਂ ਸਾਰੇ ਰਲੇ ਐ ਹੁਣ ਜੱਗੂ ਭਗਵਾਨਪੁਰੀਆ ਉਹਨੂੰ ਇਲੈਕਸ਼ਨ ਤਰਨਤਾਰਨ ਇਲੈਕਸ਼ਨ ਵਿੱਚ ਅ ਅਸਾਮ ਤੋਂ ਲੈ ਕੇ ਆਏ ਉਹਨੂੰ ਗੈਸਟ ਆਪਣਾ ਕੋਲੇ ਰੱਖਿਆ ਅੰਮ੍ਰਿਤਸਰ ਉਦੋਂ ਟੈਲੀਫੋਨ ਕਰਾਇਆ ਸਾਰਿਆਂ ਨੂੰ ਜਿਹੜਾ ਮੁੱਖ ਮੰਤਰੀ ਸਰਕਾਰ ਪਾਰਟੀ ਗੈਂਗਸਟਰ ਨੂੰ ਵਰਤਨ ਲੱਗ ਜੇ ਇਲੈਕਸ਼ਨ ਜਿੱਤਣ ਵਾਸਤੇ ਆਬਵੀਅਸਲੀ ਉਹ ਨਾ ਨਵੀਂ ਪੂਰੀ سپورਟ ਦੋਗੇ ਉਹਨਾਂ ਦਾ ਫਿਰ ਉਹ ਜੋ ਮਰਜ਼ੀ ਕਰ ਲੈਣ ਆ ਸਾਰਾ ਮਾਹੌਲ ਆ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ ਪੰਜਾਬ ਸਰਕਾਰ ਚਲਾ ਰਹੇ ਕ੍ਰਿਮੀਨਲ ਮਾਈਂਡਡ ਐਸ ਕਰਕੇ ਜਿੰਨੀ ਦੇ ਰਹਿਣ ਗਿਆ ਉਨੀ ਬਰਬਾਦੀ ਪੰਜਾਬ ਦੀ ਹੋਊਗੀ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਕ੍ਰਿਮੀਨਲਸ ਨੂੰ ਸਾਰਿਆਂ ਨੂੰ ਆ ਝਾੜੂ ਵਾਲੇ ਪਹੁੰਚਾਉਣ